ਬੀਤੇ ਦਿਨੀ ਬਠਿੰਡਾ ਦੇ ਵਿੱਚ ਚੱਲ ਰਹੀ ਰਾਮਲੀਲਾ ਦੇ ਦੌਰਾਨ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਰਾਮਲੀਲਾ ਸਟੇਜ ਦੇ ਉੱਤੇ ਇੱਕ ਅਸ਼ਲੀਲ ਹਰਕਤ ਕੀਤੀ ਗਈ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ। ਸਕਰੀਨ ਦੇ ਉੱਤੇ ਜਿਹੜੇ ਮੂੰਹ ਲੁਕੋ ਕੇ ਦੋ ਮੁੰਡੇ ਖੜੇ ਨੇ, ਇਹ ਉਹੀ ਨੇ ਜਿਨ੍ਹਾਂ ਦੇ ਵੱਲੋਂ ਰਾਮਲੀਲਾ ਦੇ ਵਿੱਚ ਅਸ਼ਲੀਲ ਹਰਕਤ ਕੀਤੀ ਗਈ ਸੀ, ਤਾਂ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਪਿਛਲੇ ਦਿਨੀ ਬਠਿੰਡਾ ਦੇ ਗੋਲ ਡਿੱਗੀ ਦੇ ਕੋਲ ਸਕੂਲ ਦੇ ਵਿੱਚ ਚੱਲ ਰਹੀ ਰਾਮਲੀਲਾ ਦੇ ਵਿੱਚ ਲੜਕੀ ਦੇ ਕੱਪੜੇ ਪਾ ਕੇ ਸਟੇਜ ਦੇ ਉੱਤੇ ਇਸ ਨੇ ਅਸ਼ਲੀਲ ਹਰਕਤ ਕੀਤੀ, ਜਿਸ ਦਾ ਵੀਡੀਓ ਵੀ ਸਾਹਮਣੇ ਆਇਆ ਸੀ। ਤਾਂ ਧਾਰਮਿਕ ਭਾਵਨਾ ਨੂੰ ਭੜਕਾਉਣ ਦਾ ਮਾਮਲਾ ਦਰਜ ਕਰਕੇ ਪੁਲਿਸ ਨੇ ਕਾਰਵਾਈ ਕੀਤੀ।
ਅੱਛਾ, ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਜੋ ਕਿ ਰਾਮਲੀਲਾ ਐਸਐਸਡੀ ਸਕੂਲ ਨੇੜੇ ਗੋਲ ਡਿੱਗੀ ਚੱਲ ਰਹੀ ਹੈ। ਉਸ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ ਅਤੇ ਸਟੇਜ ਦੇ ਉੱਤੇ ਦੋ ਜਾਣੇ ਕਿਹੜੇ ਚੜ੍ਹ ਰਹੇ ਆ ਸਟੇਜ ਤੇ ਦਿਖ ਰਹੇ ਨੇ ਤੇ ਉਹਨਾਂ ਦੁਆਰਾ ਕਿਹੜਾ ਕੁਝ ਅਪਮਾਨਜਨਕ ਕਿਹੜੇ ਹਰਕਤਾਂ ਕੀਤੀਆਂ ਜਾ ਰਹੀਆਂ, ਜਿਸ ਤੇ ਮਿਸਟਰ ਮਨੋਜ ਜਿੰਦਲ ਜੋ ਕਿ ਯੂਨਾਈਟਿਡ ਫਰੰਟ ਇਹਨਾਂ ਵੱਲੋਂ ਰਾਮਲੀਲਾ ਕਰਾਈ ਜਾ ਰਹੀ ਹੈ, ਉਹਨਾਂ ਨੇ ਸਾਡੇ ਪਾਸ ਆ ਕੇ ਬਿਆਨ ਲਿਖਾਇਆ, ਜਿਸ ਤੇ ਪੁਲਿਸ ਨੇ ਬਾਈ ਨੇਮ ਪਰਚਾ ਦਰਜ ਕਰਕੇ ਕੁਝ ਅਣਪਛਾਤੇ ਵਿਅਕਤੀਆਂ ਤੇ ਪਰਚਾ ਦਰਜ ਕੀਤਾ, FI number 184 299 BNS ਅਤੇ 62 BNS ਦੇ ਤਹਿਤ, ਜਿਸ ਤੇ ਜਲਦ ਕਾਰਵਾਈ ਕਰਦੇ ਉਹਨਾਂ ਨੂੰ ਵੀਡੀਓ ਤੋਂ ਲੜਕਿਆਂ ਨੂੰ ਆਇਡੈਂਟੀਫਾਈ ਕੀਤਾ ਗਿਆ ਸ਼ਰਾਰਤੀ ਅਨਸਰਾਂ ਨੂੰ, ਤੇ ਅੱਜ ਉਹਨਾਂ ਦੇ ਵਿੱਚੋਂ ਤਿੰਨ ਲੜਕੇ ਜੋ ਕਿ ਦੋ ਸਟੇਜ ਉੱਤੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਇੱਕ ਕਿੰਨਰ ਹੈਗਾ ਜੋ ਕਿ ਲੇਡੀ ਕਿੰਨਰ ਤੇ ਇੱਕ ਲੜਕਾ ਹੋਰ ਥੱਲੇ ਜਿਹੜੇ ਹੁੱਲੜਬਾਜ਼ੀ ਕਰ ਰਹੇ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਹੂੰ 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 ਕਿੰਨੇ ਹੋਰ ਅਕਿਊਜ਼ਡ ਨਜ਼ਰ ਆਉਂਦੇ ਨੇ ਸਰ ਤਫਤੀਸ਼ ਦੇ ਵਿੱਚ?
ਦੇਖੋ, ਉਹਦੇ ਵਿੱਚ ਹੋਰ ਲੜਕੇ ਕਾਫੀ ਨਜ਼ਰ ਆ ਰਹੇ ਨੇ, ਲੇਕਿਨ ਇਸ ਦੇ ਵਿੱਚ ਅਸੀਂ ਵੀਡੀਓ ਤੋਂ ਇਹ ਸ਼ਨਾਖਤ ਕਰ ਰਹੇ ਹਾਂ ਇਨਵੈਸਟੀਗੇਸ਼ਨ ਦੇ ਵਿੱਚ ਕਿੰਨਾ ਕਿੰਨਾ ਦਾ ਇਸ ਹੁੱਲੜਬਾਜ਼ੀ ਦੇ ਵਿੱਚ ਮੇਨ ਰੋਲ ਆ। ਕੁਝ ਲੋਕ ਉੱਥੇ ਰਾਮਲੀਲਾ ਨੂੰ ਦੇਖਣ ਵੀ ਆ ਰਹੇ ਨੇ, ਉਹ ਵੀ ਖੜੇ ਨੇ ਉੱਥੇ ਤੇ, ਲੇਕਿਨ ਮੈਂ ਤੁਹਾਡੇ ਜ਼ਰੀਏ ਇਹ ਬਿਲਕੁਲ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਕਨਵੇ ਕਰ ਦੇਣਾ ਚਾਹਣਾ ਕਿ ਬਿਲਕੁਲ ਕਿਹੜੀ ਕਿਸੇ ਵੀ ਮਾੜੇ ਅਨਸਰ ਨੂੰ ਇਸ ਤਰ੍ਹਾਂ ਜੋ ਰਾਮਲੀਲਾ ਚੱਲ ਰਹੀ ਆ, ਜਿੱਥੇ ਸਾਰੇ ਪਰਿਵਾਰ ਸਹਿਤ ਲੋਕ ਦੇਖਣ ਆਉਂਦੇ ਨੇ, ਕਿਸੇ ਪ੍ਰਕਾਰ ਦੀ ਹੁੱਲੜਬਾਜ਼ੀ ਕਰਨ ਦੀ ਆਗਿਆ ਨਹੀਂ ਦਿੱਤੀ ਜਾਊਗੀ ਤੇ ਜਲਦੀ ਜੋ ਰਹਿੰਦੇ ਦੋਸ਼ੀ ਆ, ਜਿਨ੍ਹਾਂ ਦਾ ਰੋਲ ਇਸ ਤਫਤੀਸ਼ ਦੇ ਵਿੱਚ ਸਾਹਮਣੇ ਆਇਆ, ਤਾਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਹੂੰ ਹੂੰ ਬਿਲਕੁਲ। ਹੂੰ ਹੂੰ ਸਰ, ਇਹਨਾਂ ਦੀ ਸ਼ਨਾਖਤ ਕਿਸ ਤਰੀਕੇ ਦੀ ਹੋਈ ਹੈ ਔਰ ਜਿਹੜੀ ਗ੍ਰਿਫਤਾਰ ਕੀਤੇ ਗਏ?
ਦੇਖੋ, ਉਹਨਾਂ ਦੀ ਸ਼ਨਾਖਤ ਲੋਕਲੀ ਲੜਕੇ ਨੇ ਜਿਨ੍ਹਾਂ ਦੀ ਮਣੀ ਅਤੇ ਕਾਸ ਦੇ ਰੂਪ ਦੇ ਵਿੱਚ ਹੋਈ ਆ, ਜੋ ਕਿ ਕਿਹੜਾ ਕਿੰਨਰ ਦਿਖ ਰਿਹਾ, ਇਸ ਦਾ ਨਾਂ ਕਿਹੜਾ ਹੈਗਾ ਤਫਤੀਸ਼ ਦਾ ਮਤਲਬ ਕਿ ਉਹ ਡਿਸਕਲੋਜ਼ ਨਹੀਂ ਹਜੇ ਕਰ ਸਕਦੇਗੇ, ਲੇਕਿਨ ਮਤਲਬ ਕਿ ਬਾਕੀ ਵਿਅਕਤੀ ਕਿਹੜੇ ਹੈਗੇ ਆ ਲੋਕਲ ਹੀ ਹੈਗੇ ਨੇ ਇੱਥੋਂ।
ਹੂੰ ਗ੍ਰਿਫਤਾਰ ਕੀਤੇ ਗਏ ਜਿਹੜੇ ਦੋ ਹੋਰ ਵੱਖਰੇ ਨੌਜਵਾਨ ਨੇ, ਉਹ ਬਾਈ ਪ੍ਰੋਫੈਸ਼ਨ ਕੀ ਕਰਦੇ ਨੇ? ਕਿਉਂਕਿ ਇਹਨਾਂ ਦੇ ਉੱਤੇ ਲੱਗਦਾ ਕੋਈ ਸ਼ਾਇਦ ਕ੍ਰਿਮੀਨਲ ਹੈ ਕੁਛ ਪਿੱਛੇ ਬੈਕਗ੍ਰਾਉਂਡ ਕੋਈ ਕਿੱਦਾਂ ਦੀ ਹੈ, ਕੋਈ ਮਨਸ਼ਾ ਕੋਈ?
ਦੇਖੋ, ਦੇਖੋ, ਹਜੇ ਤਫਤੀਸ਼ ਚੱਲ ਰਹੀ ਹੈ, ਹਜੇ ਉਹਨਾਂ ਨੂੰ ਇਨੀਸ਼ੀਅਲੀ ਹਜੇ ਹੁਣੀ ਕਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ, ਲੇਕਿਨ ਉਹਨਾਂ ਦਾ ਪਿਛੋਕੜ ਬਾਰੇ ਜੋ ਕਿ ਮੁੱਢਲੀ ਪੁੱਛਗਿੱਛ ਤੋਂ ਇਹੀ ਆਇਆ ਕਿ ਹਜੇ ਉਹ ਬੇਰੋਜ਼ਗਾਰ ਨੇ ਤੇ ਕਿਹੜੇ ਹੈਗੇ ਕਿਸੇ ਪ੍ਰਕਾਰ ਦਾ ਕੰਮ ਜਾਂ ਕਿਸੇ ਪ੍ਰਕਾਰ ਦੀ ਕੋਈ ਨੌਕਰੀ ਜਾਂ ਵਗੈਰਾ ਨਹੀਂ ਕਰਦੇ।
ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ ਜਾਂ ਨਹੀਂ?
ਦੇਖੋ, ਕ੍ਰਿਮੀਨਲ ਬੈਕਗ੍ਰਾਉਂਡ ਬਾਰੇ ਹਜੇ ਚੈੱਕ ਕੀਤਾ ਜਾ ਰਿਹਾ ਹੈਗਾ ਕਿ ਉਹਨਾਂ ਨੇ ਕੀ ਕ੍ਰਿਮੀਨਲ ਬੈਕਗ੍ਰਾਉਂਡ ਆ, ਕੋਈ ਉਹਨਾਂ ਤੇ ਪਹਿਲਾਂ ਪਰਚੇ ਹੈਗੇ ਆ, ਉਹਨਾਂ ਨੂੰ ਕਿਹੜਾ ਸਵੇਰੇ ਕਿਹੜਾ ਹੈਗਾ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ।
ਆਕਾਸ਼ ਮੁੰਡੇ ਦੀ ਉਮਰ ਕਿੰਨੀ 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 ਕੁ ਹੈ?
ਦੇਖੋ, ਯੰਗ ਲੜਕੇ ਨੇ, 20 ਤੋਂ 25 ਸਾਲ ਦੀ ਉਮਰ ਦੇ ਵਿੱਚ ਹੈਗੇ ਨੇ।
ਇੱਕ ਵਾਰ ਤੁਹਾਨੂੰ ਉਹ ਵੀਡੀਓ ਵੀ ਦਿਖਾਉਣੇ ਆ ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਅਸ਼ਲੀਲ ਹਰਕਤ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਗਰਮਾਇਆ। ਸੋ ਦੱਸ ਦਈਏ ਕਿ ਅਜਿਹੇ ਸ਼ਰਾਰਤੀ ਲੋਕ ਜੋ ਕਿ ਇਹ ਵੀ ਨਹੀਂ ਦੇਖਦੇ ਕਿ ਪ੍ਰੋਗਰਾਮ ਕਿਹੜਾ ਚੱਲ ਰਿਹਾ, ਜਿਨ੍ਹਾਂ ਦੇ ਵੱਲੋਂ ਅਜਿਹੀਆਂ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਨੇ, ਤਾਂ ਇਸ ਦੇ ਨਾਲ ਜਿਹੜੇ ਹੋਰ ਲੋਕ ਨੇ, ਸੰਗਤਾਂ ਨੇ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।